ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਜੰਗਲ ਵਿੱਚੋਂ ਸੁੱਕੀਆਂ ਲੱਕੜਾਂ ਲਿਆ ਕੇ ਲੰਗਰ ਦੀ ਸੇਵਾ ਕਰੋ, ਪਰ ਰੋਟੀ ਲੰਗਰ ਵਿੱਚੋਂ ਨਾ ਖਾਓ, ਰੋਟੀ ਕਿਤੋਂ ਬਾਹਰੋਂ ਖਾਓ। ਦੋਸਤੋ, ਆਪਾਂ ਕਈ ਵਾਰ ਇਹਨਾਂ ਕਥਾਵਾਚਕਾਂ ਤੋਂ ਅਜਿਹੀਆਂ ਗੱਪ ਕਹਾਣੀਆਂ ਸੁਣਦੇ ਰਹਿੰਦੇ ਹਾਂ, ਜਿਨ੍ਹਾਂ ਵਿੱਚ ਉਹ ਸਾਡੇ ਗੁਰੂ ਸਾਹਿਬਾਨਾਂ ਦੀ ਵੀ ਤੋਹੀਨ ਕਰ ਦਿੰਦੇ ਹਨ, ਪਰ ਸਾਨੂੰ ਉਹਨਾਂ ਗੱਲਾਂ ਦਾ ਪਤਾ ਹੀ ਨਹੀਂ ਲੱਗਦਾ। ਮੈਂ YouTube ਉੱਪਰ ਇੱਕ ਬਹੁਤ ਹੀ ਮਸ਼ਹੂਰ ਕਥਾਵਾਚਕ ਦੀ ਵੀਡੀਓ ਸੁਣ ਰਿਹਾ ਸੀ, ਜਿਸ ਵਿੱਚ ਉਹ ਭਾਈ ਮੱਝ ਦੀ ਸਾਖੀ ਸੁਣਾ ਰਿਹਾ ਸੀ। ਭਾਈ ਮੱਝ ਸਖੀ ਸਰਵਰੀਆਂ ਦਾ ਮੁਖੀ ਸੀ। ਸਖੀ ਸਰਵਰੀਏ ਮੁਸਲਿਮ ਧਰਮ ਨੂੰ ਮੰਨਣ ਵਾਲਿਆਂ ਦੀ ਹੀ ਇੱਕ ਬ੍ਰਾਂਚ ਹੈ, ਜਿਹੜੇ ਲੋਕ ਮੜ੍ਹੀਆਂ ਮਾੜੀਆਂ ਨੂੰ ਪੂਜਦੇ ਹਨ ਅਤੇ ਕਬਰਾਂ ਉੱਪਰ ਦੀਵੇ ਜਗਾਉਂਦੇ ਹਨ। ਇਹ ਲੋਕ ਨਿਗਾਹੇ ਵਾਲੇ ਜਾਂ ਲਾਲਾਂ ਵਾਲੇ ਪੀਰਾਂ ਕਰਕੇ ਜਾਣੇ ਜਾਂਦੇ ਹਨ। ਇਹ ਲੋਕ ਬਾਬੇ ਦੇ ਰੋਟ ਵੀ ਪਕਾਉਂਦੇ ਹਨ। ਨਿਗਾਹਾ ਜੋ ਪਾਕਿਸਤਾਨ ਵਿੱਚ ਹੈ, ਉੱਥੇ ਇਹਨਾਂ ਸਖੀ ਸਰਵਰੀਆਂ ਦਾ ਮੁੱਖ ਕੇਂਦਰ ਹੈ। ਭਾਈ ਮੱਝ ਇੱਕ ਵਾਰ ਅੰਮ੍ਰਿਤਸਰ ਕੋਲ ਦੀ ਆਪਣੀ ਸੰਗਤ ਸਮੇਤ ਲੰਘ ਰਿਹਾ ਸੀ, ਤਾਂ ਉਸਨੇ ਹਰਿਮੰਦਰ ਸਾਹਿਬ ਵਿਖੇ ਕੁਵੇਲਾ ਹੋਣ ਕਰਕੇ ਰਾਤ ਕੱਟਣ ਦਾ ਮਨ ਬਣਾ ਲਿਆ। ਉਸ ਵਕਤ ਹਰਿਮੰਦਰ ਸਾਹਿਬ ਵਿਖੇ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਉੱਥੇ ਬਿਰਾਜਮਾਨ ਸਨ। ਭਾਈ ਮੱਝ ਨੇ ਜਦ ਸਾਡੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਸਾਡੇ ਗੁਰੂ ਸਾਹਿਬ ਜੀ ਦੇ ਗਿਆਨ ਤੋਂ ਉਹ ਬਹੁਤ ਪ੍ਰਭਾਵਿਤ ਹੋਇਆ। ਭਾਈ ਮੱਝ ਨੇ ਸਾਡੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦਾ ਸਿੱਖ ਬਣਨਾ ਚਾਹੁੰਦਾ ਹੈ। ਗੁਰੂ ਸਾਹਿਬ ਜੀ ਨੇ ਕਿਹਾ ਕਿ ਸਿੱਖੀ ਉੱਪਰ ਸਿੱਖੀ ਨਹੀਂ ਟਿਕ ਸਕਦੀ। ਤੁਸੀਂ ਪਹਿਲਾਂ ਕਬਰਾਂ ਅਤੇ ਮੜ੍ਹੀਆਂ ਮਸਾਣੀਆਂ ਨੂੰ ਪੂਜਣਾ ਬੰਦ ਕਰੋ। ਭਾਈ ਮੱਝ ਨੇ ਗੁਰੂ ਸਾਹਿਬ ਜੀ ਦੀ ਗੱਲ ਮੰਨ ਕੇ ਕਹਿੰਦੇ ਆਪਣੇ ਪਿੰਡ ਆ ਕੇ ਮੜ੍ਹੀ ਮਸਾਣੀਆਂ ਤੇ ਕਬਰਾਂ ਨੂੰ ਢਾਹ ਦਿੱਤਾ ਤੇ ਬਾਬੇ ਨਾਨਕ ਦਾ ਸਿੱਖ ਬਣਨ ਵਾਸਤੇ ਪੱਕਾ ਮਨ ਬਣਾ ਲਿਆ। ਕਹਿੰਦੇ ਪਿੰਡ ਵਾਲਿਆਂ ਨੇ ਉਸ ਨੂੰ ਆਪਣੇ ਸਮਾਜ ਵਿੱਚੋਂ ਛੇਕ ਦਿੱਤਾ ਤੇ ਕੁਝ ਕੁ ਦਿਨ ਪੈ ਕੇ ਉਸ ਦੀਆਂ ਸਾਰੀਆਂ ਮੱਝਾਂ ਮਰ ਗਈਆਂ। ਭਾਈ ਮੱਝ ਬਿਨਾਂ ਕਿਸੇ ਗੱਲ ਦੀ ਪਰਵਾਹ ਕੀਤੇ ਕਹਿੰਦੇ ਵਾਪਸ ਗੁਰੂ ਸਾਹਿਬ ਜੀ ਕੋਲ ਆ ਗਿਆ ਅਤੇ ਆਪਣੇ ਗੁਰੂ ਸਾਹਿਬ ਜੀ ਨੂੰ ਕੋਈ ਸੇਵਾ ਬਖਸ਼ਣ ਵਾਸਤੇ ਕਿਹਾ। ਗੁਰੂ ਸਾਹਿਬ ਜੀ ਨੇ ਭਾਈ ਮੱਝ ਦੀ ਬੇਨਤੀ ਨੂੰ ਕਬੂਲ ਕਰਕੇ ਉਸ ਨੂੰ ਜੰਗਲ ਵਿੱਚੋਂ ਲੰਗਰ ਵਾਸਤੇ ਸੁੱਕੀਆਂ ਲੱਕੜਾਂ ਲਿਆਉਣ ਦੀ ਸੇਵਾ ਲਾ ਦਿੱਤੀ। ਭਾਈ ਮੱਝ ਰੋਜ਼ਾਨਾ ਜੰਗਲ ਵਿੱਚ ਜਾਂਦਾ ਤੇ ਸੁੱਕੀਆਂ ਲੱਕੜਾਂ ਦੀ ਇੱਕ ਪੰਡ ਲਿਆ ਕੇ ਲੰਗਰ ਵਿੱਚ ਸੁੱਟ ਦਿੰਦਾ। ਇਸ ਤਰ੍ਹਾਂ ਭਾਈ ਮੱਝ ਕਈ ਹਫ਼ਤੇ ਸੇਵਾ ਕਰਦਾ ਰਿਹਾ ਅਤੇ ਰੋਟੀ ਪਾਣੀ ਵੀ ਲੰਗਰ ਵਿੱਚੋਂ ਹੀ ਛਕ ਲੈਂਦਾ। 20-25 ਦਿਨਾਂ ਬਾਅਦ ਕਹਿੰਦੇ ਕਿਸੇ ਸੇਵਾਦਾਰ ਤੋਂ ਗੁਰੂ ਸਾਹਿਬ ਜੀ ਨੂੰ ਭਾਈ ਮੱਝ ਦੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਣ ਵਾਲੀ ਗੱਲ ਦਾ ਪਤਾ ਲੱਗ ਗਿਆ। ਸਾਖੀ ਮੁਤਾਬਕ ਕਿਹਾ ਜਾਂਦਾ ਕਿ ਗੁਰੂ ਸਾਹਿਬ ਜੀ ਨੇ ਭਾਈ ਮੱਝ ਨੂੰ ਬੁਲਾ ਕੇ ਕਿਹਾ ਕਿ ਇਹ ਤੁਹਾਡੀ ਕਿਹੜੀ ਸੇਵਾ ਹੈ? ਤੁਸੀਂ ਜਿਹੜੀਆਂ ਜੰਗਲ ਵਿੱਚੋਂ ਸੁੱਕੀਆਂ ਲੱਕੜਾਂ ਲੈ ਕੇ ਆਉਂਦੇ ਹੋ, ਉਸ ਲੱਕੜਾਂ ਦੇ ਬਦਲੇ ਤੁਸੀਂ ਲੰਗਰ ਵਿੱਚੋਂ ਰੋਟੀ ਪਾਣੀ ਛਕ ਲੈਂਦੇ ਹੋ। ਇਸ ਨੂੰ ਸੇਵਾ ਨਹੀਂ ਕਿਹਾ ਜਾ ਸਕਦਾ, ਇਹ ਤਾਂ ਇੱਕ ਹਿਸਾਬ ਦੀ ਮਜ਼ਦੂਰੀ ਹੋਈ। ਭਾਈ ਮੱਝ ਨੇ ਗੁਰੂ ਸਾਹਿਬ ਜੀ ਦੀ ਇਹ ਗੱਲ ਸੁਣ ਕੇ ਲੰਗਰ ਵਿੱਚੋਂ ਰੋਟੀ ਪਾਣੀ ਛਕਣਾ ਬੰਦ ਕਰ ਦਿੱਤਾ। ਹੁਣ ਭਾਈ ਮੱਝ ਦੋ ਪੰਡਾਂ ਲੱਕੜਾਂ ਦੀਆਂ ਲਿਆਉਣ ਲੱਗ ਪਏ, ਜਿਸ ਵਿੱਚੋਂ ਇੱਕ ਪੰਡ ਨੂੰ ਬਾਜ਼ਾਰ ਵਿੱਚ ਵੇਚ ਕੇ ਉਹਨਾਂ ਪੈਸਿਆਂ ਨਾਲ ਰੋਟੀ ਪਾਣੀ ਛਕ ਲੈਂਦੇ ਸਨ ਤੇ ਦੂਸਰੀ ਪੰਡ ਲੰਗਰ ਵਿੱਚ ਸੇਵਾ ਕਰ ਦਿੰਦੇ ਸਨ। ਇੱਕ ਦਿਨ ਕਹਿੰਦੇ ਜਦ ਭਾਈ ਮੱਝ ਜਦ ਸਿਰ ਉੱਪਰ ਲੱਕੜਾਂ ਚੁੱਕੀ ਆ ਰਹੇ ਸਨ ਤਾਂ ਤੇਜ਼ ਹਨੇਰੀ ਕਾਰਨ ਉਹ ਸਮੇਤ ਪੰਡ ਇੱਕ ਖੂਹ ਵਿੱਚ ਡਿੱਗ ਪਏ। ਉਸਨੇ ਆਪਣੇ ਸਿਰ ਉੱਪਰੋਂ ਕਹਿੰਦੇ ਲੱਕੜਾਂ ਦੀ ਪੰਡ ਨੂੰ ਡਿੱਗਣ ਨਹੀਂ ਦਿੱਤਾ। ਖੂਹ ਵਿੱਚ ਪਾਣੀ ਕੁਝ ਘੱਟ ਸੀ, ਉਹ ਸਾਰੀ ਰਾਤ ਸਿਰ ਉੱਪਰ ਲੱਕੜਾਂ ਦੀ ਪੰਡ ਚੁੱਕੀ ਖੂਹ ਵਿੱਚ ਹੀ ਖੜ੍ਹੇ ਰਹੇ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ। ਅਗਲੀ ਸਵੇਰ ਇਹ ਖਬਰ ਗੁਰੂ ਸਾਹਿਬ ਜੀ ਕੋਲ ਪਹੁੰਚ ਗਈ। ਕਹਿੰਦੇ ਗੁਰੂ ਸਾਹਿਬ ਜੀ ਰੱਸਾ ਲੈ ਕੇ ਤੇ ਹੋਰ ਬੰਦਿਆਂ ਨੂੰ ਨਾਲ ਲੈ ਕੇ ਜਦ ਉੱਥੇ ਖੂਹ ਕੋਲ ਪਹੁੰਚੇ ਤੇ ਜਦ ਉਹਨਾਂ ਨੇ ਇੱਕ ਰੱਸਾ ਸਿੱਟਿਆ ਤਾਂ ਭਾਈ ਮੱਝ ਨੇ ਪਹਿਲਾਂ ਲੱਕੜਾਂ ਬੰਨ੍ਹ ਕੇ ਉਹ ਉਸ ਰੱਸੇ ਨਾਲ ਤੇ ਲੱਕੜਾਂ ਨੂੰ ਬਾਹਰ ਭੇਜਿਆ ਤੇ ਆਪ ਬਾਅਦ ਵਿੱਚ ਖੂਹ ਤੋਂ ਬਾਹਰ ਨਿਕਲੇ।
ਇਸ ਤਰ੍ਹਾਂ ਭਾਈ ਮੱਝ ਜੀ ਦੀ ਇੰਨੀ ਵੱਡੀ ਸੇਵਾ ਨੂੰ ਦੇਖ ਕੇ ਗੁਰੂ ਸਾਹਿਬ ਉਹਨਾਂ ਉੱਤੇ ਬਹੁਤ ਖੁਸ਼ ਹੋਏ ਤੇ ਉਹਨਾਂ ਨੂੰ ਗਲਵੱਕੜੀ ਵਿੱਚ ਲੈ ਲਿਆ। ਦੋਸਤੋ, ਹੁਣ ਤੁਸੀਂ ਥੋੜ੍ਹਾ ਜਿਹਾ ਦਿਮਾਗ ਲਾ ਕੇ ਸੋਚੋ ਕਿ ਕੀ ਸਾਡੇ ਗੁਰੂ ਸਾਹਿਬ ਅਜਿਹੀ ਗੱਲ ਕਰ ਸਕਦੇ ਸਨ ਕਿ ਸੁੱਕੀਆਂ ਲੱਕੜਾਂ ਦੀ ਸੇਵਾ ਕਰਵਾ ਕੇ ਲੰਗਰ ਵਿੱਚੋਂ ਰੋਟੀ ਖਾਣ ਤੋਂ ਮਨ੍ਹਾ ਕਰਨਾ ਅਤੇ ਇਹ ਕਹਿਣਾ ਕਿ ਇਹ ਤੇਰੀ ਕੋਈ ਸੇਵਾ ਨਹੀਂ ਹੈ, ਇਹ ਤਾਂ ਮਜ਼ਦੂਰੀ ਹੈ? ਕੀ ਇਹ ਪੁਜਾਰੀ ਤਬਕੇ ਦੀ ਸ਼ਰਾਰਤ ਤਾਂ ਨਹੀਂ ਕਿ ਉਹ ਉਹਨਾਂ ਕੋਲ ਆਉਣ ਵਾਲੇ ਲੋਕਾਂ ਦੇ ਮਨ ਵਿੱਚ ਇਹ ਗੱਲ ਪਹਿਲਾਂ ਹੀ ਪੱਕੀ ਕਰ ਰਹੇ ਹਨ ਕਿ ਇੱਥੇ ਆ ਕੇ ਲੋਕ ਸੇਵਾ ਕਰਨ, ਪਰ ਇੱਥੋਂ ਕੋਈ ਖਾਣ ਵਾਲੀ ਚੀਜ਼ ਨਾ ਖਾਣ, ਰੋਟੀ ਪਾਣੀ ਨਾ ਛਕਣ, ਤਾਂ ਤੁਹਾਡੀ ਸੇਵਾ ਮਨਜ਼ੂਰ ਨਹੀਂ ਹੋਵੇਗੀ। ਇੱਕ ਆਦਮੀ ਕੁਹਾੜੀ ਲੈ ਕੇ ਜੰਗਲ ਵਿੱਚ ਜਾਵੇ ਅਤੇ ਫਿਰ ਦਰੱਖਤਾਂ ਉੱਪਰ ਚੜ੍ਹ ਕੇ ਸੁੱਕੀਆਂ ਸੁੱਕੀਆਂ ਲੱਕੜਾਂ ਵੱਢ ਕੇ ਲਿਆਵੇ ਅਤੇ ਪੰਡ ਬੰਨ੍ਹ ਕੇ ਸਿਰ ਉੱਪਰ ਚੁੱਕ ਕੇ ਲੰਗਰ ਤੱਕ ਪਹੁੰਚਦੀਆਂ ਕਰੇ। ਫਿਰ ਉਹ ਜਿਹੜਾ ਲੰਗਰ ਤਿਆਰ ਹੋ ਰਿਹਾ ਹੈ, ਉਹ ਕਿਹੜੇ ਲੋਕਾਂ ਵਾਸਤੇ ਤਿਆਰ ਹੋ ਰਿਹਾ ਹੈ? ਕੀ ਉਹ ਲੰਗਰ ਵਿਹਲੜਾਂ ਵਾਸਤੇ ਬਣਦਾ ਹੋਵੇਗਾ? ਜੇਕਰ ਸਾਰਾ ਦਿਨ ਕੁਹਾੜੀ ਚਲਾਉਣ ਵਾਲਾ ਆਦਮੀ ਚਾਰ ਫੁਲਕੇ ਛਕ ਲਵੇਗਾ ਤਾਂ ਕੀ ਲੰਗਰ ਘਟ ਜਾਵੇਗਾ? ਫਿਰ ਸਾਡੇ ਪੰਜਵੇਂ ਪਾਤਸ਼ਾਹ ਜੀ ਦੇ ਮੂੰਹੋਂ ਕਢਵਾਇਆ ਜਾ ਰਿਹਾ ਹੈ ਕਿ ਇਹ ਕੋਈ ਸੇਵਾ ਨਹੀਂ ਹੈ, ਇਹ ਤਾਂ ਮਜ਼ਦੂਰੀ ਹੈ। ਦੋਸਤੋ, ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਇਹ ਗੱਲ ਬਿਲਕੁਲ ਨਹੀਂ ਕਹਿ ਸਕਦੇ ਸਨ। ਪੁਜਾਰੀਆਂ ਵੱਲੋਂ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਸਾਡੇ ਗੁਰੂ ਸਾਹਿਬਾਨਾਂ ਦੀ ਤੋਹੀਨ ਕੀਤੀ ਜਾ ਰਹੀ ਹੈ। ਇੱਕ ਸਿੱਖ ਹੋਣ ਦੇ ਨਾਂ 'ਤੇ ਸਾਨੂੰ ਇਹੋ ਜਿਹੀਆਂ ਗੱਲਾਂ ਨੂੰ ਸੱਚ ਨਹੀਂ ਮੰਨਣਾ ਚਾਹੀਦਾ। ਫਿਰ ਕਹਿੰਦੇ ਸਿਰ ਉੱਪਰ ਲੱਕੜਾਂ ਦੀ ਪੰਡ ਚੁੱਕ ਕੇ ਸਾਰੀ ਰਾਤ ਖੂਹ ਵਿੱਚ ਭਾਈ ਮੱਝ ਖੜ੍ਹਾ ਰਿਹਾ ਤੇ ਜਪੁਜੀ ਸਾਹਿਬ ਦਾ ਪਾਠ ਕਰਦਾ ਰਿਹਾ। ਫਿਰ ਅਗਲੀ ਸਵੇਰ ਜਦ ਖੂਹ ਵਿੱਚ ਰੱਸਾ ਸੁੱਟਿਆ ਗਿਆ ਤਾਂ ਭਾਈ ਮੱਝ ਨੇ ਪਹਿਲਾਂ ਲੱਕੜਾਂ ਨੂੰ ਰੱਸਾ ਪਾ ਕੇ ਬਾਹਰ ਭੇਜਿਆ ਤੇ ਆਪ ਬਾਅਦ ਵਿੱਚ ਰੱਸਾ ਫੜ ਕੇ ਬਾਹਰ ਆਇਆ। ਦੋਸਤੋ, ਮੇਰੇ ਤਾਂ ਇਹ ਗੱਲਾਂ ਹਜ਼ਮ ਨਹੀਂ ਹੁੰਦੀਆਂ, ਪਰ ਜੇਕਰ ਤੁਹਾਡੇ ਹਜ਼ਮ ਹੁੰਦੀਆਂ ਹਨ ਤਾਂ ਤੁਹਾਡਾ ਰੱਬ ਰਾਖਾ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ। ਅਖੀਰ ਵਿੱਚ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।